ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤਾਂ ਵਾਸਤੇ ਤਕਰੀਬਨ ਭਾਰਤ ਦੇ ਸਮੁੱਚੇ ਲੋਕਾਂ ਨੇ ਬਹੁਤ ਵੱਡੀ ਹੈਲਪ, ਉਪਰਾਲਾ ਕੀਤਾ ਔਰ ਹੜ੍ਹ ਪੀੜਤਾਂ ਨੂੰ ਹੌਸਲਾ ਦਿੱਤਾ, ਕਰੋੜਾਂ ਰੁਪਈਆ ਫੰਡ ਦੇ ਕੇ ਉਹਨਾਂ ਦੀ ਕੇਅਰ ਕੀਤੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਸੋਲਾਂ ਸੌ ਕਰੋੜ ਰੁਪਈਆ ਕੇਵਲ ਹੜ੍ਹ ਪੀੜਤਾਂ ਲਈ ਦੇ ਕੇ ਗਏ। ਪੰਜ ਕਰੋੜ ਰੁਪਈਆ ਹਰਿਆਣਾ ਸਰਕਾਰ ਵੱਲੋਂ ਆਇਆ ਤੇ ਪੰਜ ਕਰੋੜ ਰੁਪਈਆ ਜੰਮੂ ਕਸ਼ਮੀਰ ਵੱਲੋਂ ਆਇਆ। ਸਾਡੇ ਪੰਜਾਬ ਦੇ ਸਿੰਗਰ, ਐਕਟਰ, ਸਮਾਜ ਸੇਵੀ, ਬੰਬੇ ਤੱਕ ਇਹ ਗੱਲ ਪਹੁੰਚੀ। ਬਹੁਤ ਵੱਡੇ ਵੱਡੇ ਐਕਟਰਾਂ ਨੇ ਹੜ੍ਹ ਪੀੜਤਾਂ ਵਾਸਤੇ ਕਰੋੜਾਂ ਰੁਪਈਆ ਦੇ ਕੇ ਬਹੁਤ ਵੱਡੀ ਹੈਲਪ, ਭਰੋਸਾ, ਦਿਲਾਸਾ ਉਹਨਾਂ ਲੋਕਾਂ ਨੂੰ ਦਿੱਤਾ ਜਿਹੜੇ ਹੜ੍ਹ ਪੀੜਤ ਨੇ। ਪਰ ਕੁਝ ਲੋਕ ਉਹ ਨੇ ਜਿਹੜੇ ਹਰ ਵਕਤ ਨਫ਼ਰਤ ਫੈਲਾ ਰਹੇ ਨੇ, ਜਿਨ੍ਹਾਂ ਵਿੱਚ ਕੁਝ ਕੱਟੜ ਕੱਟੜਪੰਥੀ ਲੋਕ ਹੁੰਦੇ ਆ, ਕੁਝ ਆਪੋਜੀਟ ਪਾਰਟੀਆਂ ਦੇ ਲੋਕ ਹੁੰਦੇ ਆ, ਕੁਝ ਸਮਾਜ ਸੇਵੀ ਹੋ ਜਾਂਦੇ ਆ, ਜਿਨ੍ਹਾਂ ਦੇ ਦਿਮਾਗ ਵਿੱਚ ਕਈਆਂ ਦੇ ਖਾਲਿਸਤਾਨ ਦਾ ਕੀੜਾ ਹੁੰਦਾ। ਇਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਸਭ ਨਾਲ ਖੜਦਾ, ਪਰ ਪੰਜਾਬ ਨਾਲ ਕੋਈ ਨਹੀਂ ਖੜਿਆ। ਯਾਨੀ ਕਿ ਇਹ ਉਹ ਲੋਕ ਨੇ ਜਿਹੜੇ ਹਰ ਵਕਤ ਆਪ ਵੀ ਅੰਦਰੋਂ ਕਰੁੱਝੇ ਹੁੰਦੇ ਨੇ, ਰਿੱਝਦੇ ਰਹਿੰਦੇ ਆ, ਹਰ ਵਕਤ ਜਲਦੇ ਰਹਿੰਦੇ ਨੇ, ਤੇ ਉਹੀ ਕੁਝ ਇਹਨਾਂ ਦੇ ਮੂੰਹ ਚੋਂ ਨਿਕਲਦਾ ਆਮ ਲੋਕਾਂ ਲਈ। ਯਾਨੀ ਕਿ ਇਹ ਲੋਕ ਹਰ ਵਕਤ ਨਫ਼ਰਤ ਦਾ ਬੀਜ ਬੀਜਦੇ ਰਹਿੰਦੇ ਆ। ਹੁਣ ਪੂਰੇ ਪੰਜਾਬ ਨੂੰ ਇਹ ਤਕਰੀਬਨ ਭਲੀ ਭਾਂਤ ਪਤਾ ਲੱਗ ਚੁੱਕਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਰਾਸ਼ਨ ਦੀ ਘਾਟ ਨਹੀਂ ਆਈ, ਕੋਈ ਪੈਸੇ ਦੀ ਘਾਟ ਨਹੀਂ ਆਈ, ਔਰ ਜਿਹੜੇ ਵਲੰਟੀਅਰ ਲੱਗੇ ਹੋਏ ਨੇ ਉਹ ਹੱਡ ਤੋੜ ਕੇ, ਯਾਨੀ ਕਿ ਗਰਾਊਂਡ ਲੈਵਲ ਤੇ ਬਹੁਤ ਵੱਡੀ ਸੇਵਾ ਉਹਨੇ ਕੀਤੀ ਹੈ। ਇੱਕ ਇੱਥੇ ਨਾਲ ਬੇਨਤੀ ਕਰ ਦਿੰਦਾ, ਜਿਹੜਾ ਵੀ ਪੈਸਾ ਆਇਆ ਉਹਨੂੰ ਜੇ ਕੰਟਰੋਲ ਕੀਤਾ ਜਾਵੇ, ਜਿਹੜੇ ਲੋਕ ਹੜ੍ਹ ਪੀੜਤ ਨੇ ਉਹਨਾਂ ਤੱਕ ਉਹ ਪੈਸਾ ਜਾਵੇ, ਤਾਂ ਇਹ ਕਹਿ ਲਈਏ ਬਹੁਤ ਵੱਡੀ ਉਪਲਬਧੀ ਹੈ ਔਰ ਇਹ ਉਹਨਾਂ ਲੋਕਾਂ ਨੂੰ ਪੈਰਾਂ ਸਿਰ ਕਰਨ ਵਾਸਤੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਨੇ। ਪਰ ਜਿਹੜੇ ਲੋਕ ਨਫ਼ਰਤ ਫੈਲਾ ਰਹੇ ਨੇ ਉਹਨਾਂ ਨੂੰ ਸਮਝਣਾ ਪਊਗਾ, ਜੇ ਪੰਜਾਬ ਸਭ ਦੇ ਨਾਲ ਖੜਦਾ ਤਾਂ ਅਸੀਂ ਇੱਥੇ ਕੋਈ ਜਣਾਉਣਾ ਨਹੀਂ ਹੈਗਾ।
ਉਹ ਸਾਡੀ ਇੱਕ ਫਿਤਰਤ ਹੈ ਔਰ ਬਾਬੇ ਨਾਨਕ ਦਾ ਸਿਧਾਂਤ ਹੈ। ਜਦੋਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਉਦੋਂ ਕੋਈ ਜਾਤੀ ਨਹੀਂ, ਕੋਈ ਗੋਤ ਨਹੀਂ, ਕੋਈ ਛੋਟਾ ਵੱਡਾ ਨਹੀਂ, ਕੋਈ ਮਜ਼ਹਬ ਧਰਮ ਨਹੀਂ, ਉਦੋਂ ਕੇਵਲ ਇਨਸਾਨ ਦੇਖ ਕੇ ਕਿਸੇ ਦੀ ਹੈਲਪ ਕੀਤੀ ਜਾਂਦੀ ਹੈ। ਇਹਨੂੰ ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੈ ਸੇ, ਇਹ ਸ਼ਬਦ ਪਾਵਨ ਬਾਣੀ ਵਿੱਚ ਵਰਤਿਆ ਗੁਰੂ ਪਾਤਸ਼ਾਹ ਨੇ। ਪਰ ਜਿਹੜੇ ਲੋਕ ਹਰ ਵਕਤ ਮਜ਼ਹਬ ਦੀ ਈਰਖਾ ਵਿੱਚ ਜਾਂ ਆਪਣੇ ਆਪ ਨੂੰ ਉੱਚ ਜਾਤੀ ਸਮਝਦੇ ਨੇ, ਜਾਂ ਜਿਨ੍ਹਾਂ ਦੇ ਦਿਮਾਗ ਵਿੱਚ ਕੇਵਲ ਆਪਣੇ ਆਪ ਸਿਆਣੇ ਹੋਣ ਦਾ ਕੀੜਾ ਹੁੰਦਾ ਹੈ, ਉਹਨਾਂ ਲੋਕਾਂ ਨੂੰ ਸਮਝਣ ਦੀ ਲੋੜ ਹੈ ਵੀ ਇਹ ਨਫ਼ਰਤ ਵਾਲੇ ਜਿਹੜੇ ਬੀਜ ਨੇ ਨਾ ਬੀਜੋ। ਧੰਨਵਾਦ ਕਰੋ ਜਿੰਨੇ ਵੀ ਲੋਕ ਪੰਜਾਬ ਦੇ ਨਾਲ ਖੜੇ ਨੇ। ਬੰਬੇ ਤੋਂ ਵੱਡੇ ਵੱਡੇ ਐਕਟਰ ਸਲਮਾਨ ਖਾਨ ਵਰਗੇ, ਸੋਨੂ ਸੂਦ ਵਰਗੇ, ਉਹ ਸਾਰੇ ਨਾਲ ਖੜੇ ਆ, ਸੰਜੇ ਦੱਤ ਵਰਗੇ, ਕਿਹਦਾ ਕਿਹਦਾ ਨਾਂ ਲਈਏ, ਸਭ ਨੇ ਯੋਗਦਾਨ ਪਾਇਆ। ਉਹ ਕੋਈ ਦੋ ਚਾਰ ਸੌ ਜਾਂ ਦੋ ਚਾਰ ਹਜ਼ਾਰ ਨਹੀਂ, ਲੱਖਾਂ ਕਰੋੜਾਂ 'ਚ ਪਾਇਆ, ਇਹ ਸਭ ਨੂੰ ਪਤਾ ਹੈ। ਪਰ ਫਿਰ ਵੀ ਅਸੀਂ ਪਤਾ ਨਹੀਂ ਕਿਉਂ ਇਹੋ ਜਿਹੇ ਬੀਜ ਬੀਜਦੇ ਹਾਂ। ਤੇ ਗੱਲ ਅਸੀਂ ਕਰਦੇ ਹਾਂ ਬਾਬੇ ਨਾਨਕ ਦੇ ਸਿੱਖ ਹਾਂ ਅਸੀਂ। ਸਾਡਾ ਫਲਸਫਾ ਬਹੁਤ ਦਾਇਰੇ ਵਾਲਾ ਵਿਸ਼ਾਲ ਹੈ, ਅਸੀਂ ਸਭ ਨੂੰ ਗਲਵੱਕੜੀ 'ਚ ਲੈਣ ਵਾਲੇ ਹਾਂ। ਕੋਈ ਗੱਲ ਨਹੀਂ, ਜੇ ਕੋਈ ਨਹੀਂ ਖੜਾ ਤਾਂ ਇੱਥੇ ਗਿਲਾ ਕਰਨ ਦੀ ਕੀ ਲੋੜ ਹੈ? ਪਰ ਜਿਹੜੇ ਇਹ ਨਫ਼ਰਤ ਦਾ ਬੀਜ ਬੀਜਣ ਵਾਲੇ ਨੇ, ਉਹਨਾਂ ਨੂੰ ਥੋੜਾ ਜਿਹਾ ਅਕਲ ਦੇ ਨਾਲ ਗੱਲ ਕਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਇਸ ਵਕਤ ਪੰਜਾਬ ਦੇ ਨਾਲ ਸਭ ਖੜੇ ਨੇ, ਭਾਵੇਂ ਫੋਰਨ ਕੰਟਰੀ ਤੋਂ ਕੋਈ ਹੋਵੇ, ਭਾਵੇਂ ਪੂਰੇ ਭਾਰਤ ਵਿੱਚੋਂ ਕੋਈ ਹੋਵੇ, ਸਭ ਨੇ ਜਿੰਨਾ ਕੁ ਬਣਦਾ ਸੀ ਸਾਥ ਦਿੱਤਾ ਹੈ। ਔਰ ਸਰਕਾਰਾਂ ਜਾਂ ਲੀਡਰ ਜਿੰਨਾ ਵੀ ਕਿਸੇ ਦਾ ਯੋਗਦਾਨ ਸੀ ਉਹਨੇ ਸਭ ਨੇ ਪਾਇਆ। ਇਹ ਕੁਛ ਕੁ ਲੋਕ ਨੇ ਜਿਹੜੇ ਨਫ਼ਰਤ ਦਾ ਬੀਜ ਬੀਜਣ ਵਾਲੇ ਆ, ਇਹਨਾਂ ਦੇ ਮੂੰਹ ਤੇ ਚਪੇੜ ਤਾਂ ਤਕਰੀਬਨ ਵੱਜੀ ਹੋਣੀ ਹੈ। ਤੇ ਗਾਹਾਂ ਵਾਸਤੇ ਵੀ ਬੇਨਤੀ ਹੈ ਵੀ ਇਹੋ ਜਿਹੇ ਨਫ਼ਰਤ ਦੇ ਬੀਜ ਨਾ ਬੀਜਿਆ ਕਰੋ। ਜੇ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਤਾਂ ਮਾੜਾ ਵੀ ਨਾ ਕਿਹਾ ਕਰੋ। ਤੁਹਾਡਾ ਫਰਜ਼ ਬਣਦਾ ਸੀ ਕਿ ਸਭ ਨੂੰ ਅਸੀਂ ਪ੍ਰੇਰੀਏ। ਮੈਂ ਲਗਾਤਾਰ ਇਹ ਗੱਲ ਕਰ ਰਿਹਾ ਵੀ ਜਿੱਥੇ ਕੋਈ ਹੈਲਪ ਕਰ ਸਕਦਾ ਉੱਥੇ ਹੜ੍ਹ ਪੀੜਤਾਂ ਦੀ ਹੈਲਪ ਕੀਤੀ ਜਾਵੇ ਔਰ ਨਿਰਸਵਾਰਥ ਹੋ ਕੇ ਕੀਤੀ ਜਾਵੇ, ਕੋਈ ਲੋਭ ਲਾਲਚ ਨਾ ਹੋਵੇ। ਹੋ ਰਿਹਾ ਸਭ ਕੁਛ, ਪਰ ਜਿਹੜੇ ਲੋਕ ਆਪਣੀ ਔਕਾਤ ਦਿਖਾ ਦਿੰਦੇ ਨੇ, ਕੁਝ ਲੱਖੇ ਵਰਗੇ ਸੀ, ਕੁਝ ਵਿਕਾਊ ਪੱਤਰਕਾਰ, ਇਹਨਾਂ ਦਾ ਕੰਮ ਹੁੰਦਾ।
ਪਰ ਸਮੁੱਚੇ ਪੰਜਾਬ ਦੇ ਲੋਕਾਂ ਨਾਲ ਸਮੁੱਚੇ ਭਾਰਤ ਦੇ ਲੋਕ, ਸੈਂਟਰ ਗੌਰਮੈਂਟ, ਪੰਜਾਬ ਸਰਕਾਰ, ਸਭ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਉਹਨਾਂ ਲੋਕਾਂ ਨੂੰ ਰਾਸ਼ਨ ਦੀ ਕੋਈ ਘਾਟ ਨਹੀਂ ਛੱਡੀ ਔਰ ਜ਼ਿੰਮੇਵਾਰੀਆਂ ਵੱਡੀਆਂ ਵੱਡੀਆਂ ਲਈਆਂ ਨੇ, ਜ਼ਮੀਨਾਂ ਤੱਕ ਪੱਧਰ ਕਰਕੇ ਦੇਵਾਂਗੇ। ਇਹ ਸਭ ਕੁਝ ਵਧੀਆ ਹੋਇਆ। ਤੇ ਪਰ ਜੇ ਕੋਈ ਇਹੋ ਜਿਹੇ ਸਵਾਲ ਕਰਦਾ ਹੁੰਦਾ, ਉਹਨੂੰ ਬੇਨਤੀ ਹੈ ਵੀ ਆਪਣੇ ਸਵਾਲ ਸੰਕੋਚ ਲਿਆ ਕਰੋ, ਨਾ ਅੱਗ ਲਾਇਆ ਕਰੋ। ਤੇ ਇਹਨਾਂ ਗੱਲਾਂ ਦੇ ਨਾਲ ਕੁਝ ਨਹੀਂ ਹੋਣਾ, ਨਫ਼ਰਤ ਫੈਲਦੀ ਹੈ। ਬਾਬੇ ਨਾਨਕ ਦਾ ਸਿਧਾਂਤ ਨਫ਼ਰਤ ਨਹੀਂ ਫੈਲਾਉਂਦਾ, ਸਭ ਨੂੰ ਪਿਆਰ ਕਰਨਾ ਸਿਖਾਉਂਦਾ ਔਰ ਸਭ ਨੂੰ ਸੇਵਾ ਕਰਨੀ ਸਿਖਾਉਂਦਾ, ਤੇ ਉਹ ਇਹ ਹੜ੍ਹ ਪੀੜਤਾਂ ਲਈ ਸਭ ਨੇ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।